ਵੱਲੋਂ ਜਿन्हे ਵਰਦੇ ਪੱਤਰਕਾਰ ਨੂੰ ਨਜ਼ਰਅੰਦਾਜ਼ ਕੀਤੇ ਜਾਣ ਕਾਰਨ ਅੱਜ ਸਾੜੇ ਇਕੱਠ ਹੋਇਆ ਬਹੁਤ ਖੂਬ ਅਚਾਈ ਇਕੱਠ ਹੋਇਆ ਅੱਜ ਦੇ ਐਸੇ ਇਕੱਠ ਦੇ ਵਿੱਚ ਇੱਕ ਚੀਜ਼ ਵਿਚਾਰੀ ਗਈ ਕਿ ਕਿਉਂ ਨਾ ਕਿ ਮੂਮੈਂਟ ਅੰਗੇਸ਼ ਕਰਪਸ਼ਨ ਸਰਕਾਰੀ ਦਫਤਰਾਂ ਚ ਸ਼ੁਰੂ ਕੀਤੀ ਜਾਵੇ ਪ੍ਰਸ਼ਾਸਨ ਦੇ ਕੰਮਾਂ ਚ ਕਿੰਨੀ ਕੋਤਾਹੀ ਹੋ ਰਹੀ ਹੈ ਐਸ ਨੂੰ ਨਜ਼ਰਅੰਦਾਜ਼ ਨਹੀਂ ਕਰਾਂਗੇ ਅੱਗੇ ਤੋਰ ਦੇਖਾਂ ਚੱਲਾਂਗੇ ਸੀਐਮ ਸਾਹਿਬ ਹਾਲੇ ਆ ਰਹੇ ਨੇ ਸੀਐਮ ਸਾਹਿਬ ਨੂੰ ਅਸੀਂ ਮਨਮਾਨੀ ਕਰਨ ਵਾਲੇ ਅਫਸਰਾਂ ਦੀ ਇੱਕ ਲਿਸਟ ਦੇਵਾਂਗੇ ਇਹ ਕਾਰਵਾਈ ਦੀ ਮੰਗ ਕਰਾਂਗੇ। ਕਾਰਨੀ ਮੀਟਿੰਗ ਹੋਈ ਸੀ ਕਿ ਬਹੁਤ ਸਾਰੇ ਇਸ਼ੂ ਸੀਗੇ ਸਭ ਵੱਡੇ ਇਸ਼ੂ ਸੀਗੇ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਨੇ ਤੇ ਪੁਲਿਸ ਅਧਿਕਾਰੀ ਨੇ ਇਹਨਾਂ ਤੋਂ ਬਹੁਤ ਸਮੱਸਿਆਵਾਂ ਆ ਰਹੀਆਂ ਸੀ। ਅੱਜ ਕੱਲ ਸੋਸ਼ਲ ਮੀਡੀਆ ਦਾ ਬੋਲਬਾਲਾ ਹੈ। ਅਖਬਾਰ ਵਾਲੇ ਵੀ ਹੈ ਮੰਨ ਲਓ ਪ੍ਰਿੰਟ ਮੀਡੀਆ ਵੀ ਹੈ। ਅਗਰ ਕੋਈ ਖਬਰ ਲਗਾਉਂਦੇ ਹੈ ਤਾਂ ਇਹਨਾਂ ਦੀ ਕੋਸ਼ਿਸ਼ ਹੀ ਹੁੰਦੀ ਕਿ ਸਰਕਾਰ ਦੇ ਅੰਟੀ ਕੋਈ ਖਬਰ ਨਾ ਲੱਗੇ ਕਿਸੇ ਵੀ ਤਰ੍ਹਾਂ ਨਾ। ਇਹ ਫਿਰ ਪ੍ਰੈਸ਼ਰ ਪਾਉਂਦੇ ਹੈ ਵੀ ਇਹ ਖਬਰ ਨੂੰ ਡਿਲੀਟ ਕਰੋ ਜਾਂ ਇਹ ਖਬਰ ਲਗਾਓ ਇਹਨਾਂ। ਅਗਰ ਲੱਗ ਦੇ ਤਾਂ ਫਿਰ ਬਾਏ ਦਬਾਅ ਪਾਇਆ ਜਾਂ ਵੀ ਅੱਗੇ ਤੁਸੀਂ ਨਹੀਂ ਲਗਾਓਗੇ ਇਹ ਸਾਰੀਆਂ ਗੱਲਾਂ ਸੀ ਬਹੁ ਟਾਈਮ ਤੋਂ ਡਿਸਕਸ ਹੋ ਰਹੀਆਂ ਸੀਗੀਆਂ ਇਹ ਗੱਲਾਂ ਦਾ ਇਹ ਸੋਲਵ ਕਰਨ ਵਾਸਤੇ ਅੱਜ ਮੀਟਿੰਗ ਹੋਈ ਹੈ ਤੇ ਆਸ਼ਵਾਸ਼ਣ ਦਿੱਤਾ ਗਿਆ ਸਾਰੇ ਪੱਤਰਕਾਰਾਂ ਨੂੰ ਵੀ ਨੈਕਸਟ ਟਾਈਮ ਅਪਸਰਾਂ ਨੂੰ ਮਿਲਾਂਗੇ ਜ਼ਿਲ੍ਹੇ ਪੱਤਰ ਦੇ ਅਗਰ ਕੋਈ ਵੀ ਛੋਟਾ ਅਧਿਕਾਰੀ ਐਸ ਐਚਓ ਹੈ ਡੀ ਐਸ ਪੀ ਹੈ ਐਸ ਡੀ ਐਮ ਹੈ ਅਗਰ ਕਿਸੇ ਪੱਤਰਕਾਰ ਨੂੰ ਰੁਬੰਦਾ ਹੈ ਭਾਵੇਂ ਉਹ ਲੀਡਰ ਹੀ ਹੈ ਕਿਸੇ ਵੀ ਪਾਰਟੀ ਤੋਂ ਲੀਡਰ ਹੈ ਟਿੰਡਾ ਚ ਕਵਰੇਜ ਕਰਨ ਜਾਂਦੇ ਆ ਵਿਕਾਸ ਵਾਸਤੇ ਕਰੋੜਾਂ ਰੁਪਏ ਫੰਡ ਕਰਦੇ ਦਾਅਵੇ ਕੀਤੇ ਜਾਂਦੇ ਆ ਪਰ ਦਰਸਤਾਂ ਤੇ ਕੁਝ ਨਹੀਂ ਹੁੰਦਾ ਉਹਨਾਂ ਦੀ ਜਦੋਂ ਵੀ ਬਣਾਣੇ ਆ ਵੀਡੀਓ ਬਣਾਣੇ ਆ ਜਾਂ ਉਹਨਾਂ ਦੀ ਆਪਾਂ ਖਬਰ ਛਾਪਦੇ ਆ ਪ੍ਰੈਸ਼ਰ ਪਾਇਆ ਜਾਂਦਾ ਬਹੁਤ ਜ਼ਿਆਦਾ ਵੀ ਖਬਰ ਨਾ ਛਾਪੋ ਐਸੇ ਵਾਸਤੇ ਵੀ ਕੋਈ ਵੀ ਲੀਡਰ ਕਿਸ ਨੂੰ ਤੰਗ ਕਰੂਗਾ ਪਰੇਸ਼ਾਨ ਕਰੂਗਾ ਤਾਂ ਉਹਦਾ ਡੱਟ ਕੇ ਵਿਰੋਧ ਕੀਤਾ ਜਾਊਗਾ ਤੇ ਉਹਦੀ ਆਵਾਜ਼ ਸੀਐਮ ਸਾਹਿਬ ਤੱਕ ਪਹੁੰਚਾਈ ਜੂਗੀ ਵੀ ਸਾਨੂੰ ਇਸ ਤਰ੍ਹਾਂ ਪਰੇਸ਼ਾਨ ਕੀਤਾ ਜਾਂਦਾ ਹੈ ਜੀ ਪਰ ਜਿਹੜੇ ਸੋਸ਼ਲ ਮੀਡੀਆ ਚਲਾਦੇ ਨੇ ਛੋਟੇ ਫੇਰਕੋਮ ਆਪਣੇ ਅਦਾਰੇ ਚਲਾਦੇ ਨੇ ਕਿ ਉਹਨਾਂ ਮੇਂ ਨਾਲੇ ਕਿ ਚਲੂ ਬਿਲਕੁਲ ਜੀ ਚਾਹੇ ਉਹ ਸੋਸ਼ਲ ਮੀਡੀਆ ਚਲਾ ਰਿਹਾ ਤੇਜ ਪ੍ਰਿੰਟ মিডিਆ ਚਲਾ ਰਿਹਾ ਇਲੈਕਟ੍ਰਾਨਿਕ মিডিਆ ਕਿਸ ਤਰ੍ਹਾਂ ਦਾ ਵੀ ਆ ਉਹ ਜੋ ਵੀ ਚਲਾ ਰਿਹਾ ਹੈ ਹਰੇਕ ਹੀ ਅਜਰਾ ਪੱਤਰਕਾਰ ਆ ਜਦੋਂ ਤਾਂ ਕੋਈ ਪ੍ਰੈਸ ਕਾਨਫਰੈਂਸ ਹੁੰਦੀ ਆ ਜਹਾ ਜਿਹੜੇ ਸਰਕਾਰੀ ਅਧਿਕਾਰੀ ਆ ਉਹਨਾਂ ਨੇ ਕੋਈ ਵੀ ਆਪਦੀ ਆ ਜਿਹੜੀ ਉਹ ਕੋਈ ਖਬਰ ਲਗਾਉਣੀ ਹੁੰਦੀ ਆ ਉਹ ਤਾਂ ਸੋਸ਼ਲ ਮੀਡੀਆ ਨੂੰ ਸਾਧ ਲੈ ਲੈਂਦੇ ਆ ਤੇ ਖਬਰ ਆ ਜਿਹੜੀ ਲਗਾਉਣ ਦੀ ਕੋਸ਼ਿਸ਼ ਕਰਦੇ ਆ ਜੇਕਰ ਉਸ ਟਾਈਮ ਉਹ ਪੱਤਰਕਾਰ ਹੈ ਤੇ ਫਿਰ ਜਦੋਂ ਕੋਈ ਵੀ ਕੰਮ ਪੈਂਦਾ ਤਾਂ ਫਿਰ ਉਦੋਂ ਵੀ ਉਹਨਾਂ ਨੂੰ ਬਾਈਟ ਦੇਣੀ ਵੀ ਆ ਲਗਾ ਉਹਨਾਂ ਦਾ ਹੱਕ ਬੰਦਾ ਤੇ ਉਹਨਾਂ ਨੂੰ ਬਾਈਟ ਦਿੱਤੀ ਜਾਏ ਫਿਰ ਉਦੋਂ ਵੀ ਉਹ ਪੱਤਰਕਾਰ ਆ ਜਾਂਦੇ ਜਾਂ ਤਾਂ ਫਿਰ ਡਿਸਟ੍ਰਿਕਟ ਲੈਵਲ ਦਾ ਇੱਕ ਮਤਾ ਪਾਸ ਕਰਕੇ ਦੱਸਣ ਕੌਣ ਪੱਤਰਕਾਰ ਆ ਤੇ ਕੌਣ ਪੱਤਰਕਾਰ ਨਹੀਂ ਪਰ ਐਵੇਂ ਨਹੀਂ ਚੱਲੂਗਾ ਤੇ ਜਦੋਂ ਤਾਂ ਉਹਨਾਂ ਨੂੰ ਜ਼ਰੂਰਤਾ ਤੇ ਉਦੋਂ ਤਾਂ ਸੋਸ਼ਲ ਮੀਡੀਆ ਵਾਲੇ ਪੱਤਰਕਾਰ ਤੇ ਜਦੋਂ ਉਹਨਾਂ ਦੀ ਜ਼ਰੂਰਤ ਖਤਮ ਹੋ ਗਈ ਆ ਯੂਥਰੋ ਜਿਹੜਾ ਹੋਊਗਾ ਤੋ ਉਹਦਾ ਇੱਕ ਅੱਜ ਡਿਸਟ੍ਰਿਕਟ ਲੈਵਲ ਦੀ ਹੈ ਇੱਕ ਡਿਸਟ੍ਰਿਕਟ ਪੱਧਰੀ ਹੈ ਜਿਹੜੀ ਉਹ ਇੱਕ ਸੰਸਥਾ ਜਿਹੜੀ ਉਹ ਬਣਾਈ ਗਈ ਹੈ ਪੱਤਰਕਾਰਾਂ ਦਾ ਸਭਾ ਜਿਹੜਾ ਇਕੱਠਾ ਹੋਏ ਦਿਸਮੰਦ ਦੇ ਵਿੱਚ ਸਾਰੇ ਜਗ੍ਹਾ ਤੋਂ ਜਿਹੜੇ ਪੱਤਰਕਾਰੇ ਜਿਹੜੇ ਲੈ ਗਏ ਆ ਪਰ ਉਸ ਤੇ ਸਾਮ ਮਤਾਬਕਾ ਜਦੋਂ ਕਿਸੇ ਵੀ ਪੱਤਰਕਾਰ ਨੂੰ ਕੋਈ ਇਸ ਤਰ੍ਹਾਂ ਦੀ ਸਮੱਸਿਆ ਆਊਗੀ ਤੇ ਉਹਦਾ ਪੂਰ ਜੋਰ ਅਗਰਾ ਵਿਰੋਧ ਕੀਤਾ ਜਾਵੇ। ਉਹਨਾਂ ਦੀ ਜਿਹੜੀ ਹੈ ਪ੍ਰਸਾਧ ਅੱਜ ਪੂਰੇ ਜ਼ਿਲ੍ਹੇ ਭਰ ਦੇ ਪੱਤਰਕਾਰਾਂ ਵੱਲੋਂ ਇੱਕ ਮੀਟਿੰਗ ਕੀਤੀ ਗਈ ਹੈ। ਔਰ ਖੁਸ਼ੀ ਦੀ ਗੱਲ ਇਹ ਹੈ ਕੇ ਸਵਰਖੁਈਆਂ ਤੋਂ ਲੈ ਕੇ ਜਲਾਲਾਬਾਦ ਤੱਕ ਮੰਡੀ ਲਾਧੂ ਕਾ ਮੰਡੀ ਕਬਾਇਆ ਮੰਡੀ ਅਰਨੀਵਾਲਾ ਪੱਲੂਆਣਾ ਅਬੌਰ ਫਾਜ਼ਲਕਾਦੇ ਲਗਭਗ 70 ਦੇ ਕਰੀਬ ਜਿਹੜੇ ਪੱਤਰਕਾਰ ਨੇ ਉਹ ਇੱਥੇ ਸ਼ਾਮਲ ਹੋ ਕੇ ਉਹਨਾਂ ਨੇ ਆਪਣੀ ਏਕਤਾ ਦਾ ਸਬੂਤ ਦਿੱਤਾ ਹੈ ਅੱਜ ਦੀ ਇਸ ਮੀਟਿੰਗ ਦੇ ਵਿੱਚ ਪੱਤਰਕਾਰਾਂ ਨੂੰ ਆ ਰਹੀਆਂ ਸਮੱਸਿਆਵਾਂ ਤੇ ਜਿਹੜੀ ਇਹ ਉਹ ਗੱਲਬਾਤ ਕੀਤੀ ਗਈ ਹੈ ਉਹ ਸਤਾਨਕ ਪੱਧਰ ਤੋਂ ਲੈ ਕੇ ਕਮਾਂਤਰੀ ਪੱਧਰ ਤੱਕ ਜਿਹੜਾ ਹੈਗਾ ਕਿ ਜਿਹੜੇ ਪੱਤਰਕਾਰ ਗਰਾਊਂਡ ਦੇ ਵਿੱਚ ਕੰਮ ਕਰਦੇ ਨੇ ਲੋਕ ਆਵਾਜ਼ ਨੂੰ ਬੁਲੰਦ ਕਰਦੇ ਨੇ ਉਹਨਾਂ ਨੂੰ ਕਈ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਕਈ ਧਮਕੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ ਕਈ ਤਰ੍ਹਾਂ ਦਾ ਜਿਹੜਾ ਹੈਗਾ ਉਹਨਾਂ ਨੂੰ ਇਸ ਤਰ੍ਹਾਂ ਦਾ ਸਮੱਸਿਆਵਾਂ ਔਰ ਪੱਤਰਕਾਰਾਂ ਨੇ ਇੱਕ ਜੁਟਤਾ ਦਿਖਾਉਂਦਿਆ ਕਿਹਾ ਹੈ ਕਿ ਕਿਸੇ ਵੀ ਪੱਤਰਕਾਰ ਨਾਲ ਜੇਕਰ ਵਧਿੱਕੀ ਹੋਏਗੀ ਪਾਓ ਇੱਕ ਮੁੱਠ ਹੋ ਕੇ ਉਹਦਾ ਸਾਹਮਣਾ ਕਰਨਗੇ ਔਰ ਕਿਸੇ ਵੀ ਪੱਤਰਕਾਰ ਤੇ ਨਜਾਇਜ਼ ਤੌਰ ਤੇ ਵਦੀਕੀ ਸੈਨ ਨਹੀਂ ਕਰਨਗੇ ਔਰ ਇਸ ਤੋਂ ਇਲਾਵਾ ਇੱਕ ਜਿਹੜਾ ਅਹਿਮ ਮੁੱਦਾ ਸੀ ਕਿ ਜ਼ਿਲ੍ਹਾ ਫਾਜ਼ਿਲਕਾ ਦੀ ਜਿਹੜੇ ਡਿਪਟੀ ਕਮਿਸ਼ਨਰ ਹੈ ਮੈਡਮ ਅੰਮਰਪ੍ਰੀਤ ਕੌਰ ਸੰਧੂ ਜਿਹੜੀ ਹੈ ਉਹਨਾਂ ਦਾ ਜਿਹੜਾ ਵਿਹਾਰ ਹੈ ਉਹ ਪੱਤਰਕਾਰਾਂ ਪ੍ਰਤੀ ਆਮ ਲੋਕਾਂ ਪ੍ਰਤੀ ਆਪਣੇ ਜ਼ਿਲ੍ਹੇ ਦੇ ਜਿਹੜੀ ਜਨਤਾ ਪ੍ਰਤੀ ਉਹ ਅੜੀਅਲ ਹੈ ਉਹਦਾ ਅੜੀਅਲ ਰਵਈਏ ਕਰਕੇ ਉਹ ਆਮ ਲੋਕਾਂ ਦੀ ਗੱਲ ਦੂਰ ਦੀ ਹੈ ਉਹ ਆਪਣੇ ਦਫ਼ਤਰ ਦੇ ਵਿੱਚ ਪੱਤਰਕਾਰਾਂ ਨੂੰ ਵੀ ਐਂਟਰ ਨਹੀਂ ਹੋਣ ਦਿੰਦੀ ਇਸ ਕਰਕੇ ਕਿ ਪੱਤਰਕਾਰਾਂ ਨੇ ਸਟੈਂਡ ਲਿਆ ਹੈ ਕਿ ਆਉਣ ਵਾਲੇ ਹਫ਼ਤੇ ਦੇ ਵਿੱਚ ਸਾਡੇ ਪੰਜਾਬ ਦੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਆ ਰਹੇ ਨੇ ਔਰ ਡੀਸੀ ਦੇ ਖਿਲਾਫ ਵਿਰੋਧ ਦਰਜ ਕਰਾਇਆ ਜਾਵੇਗਾ ਕਿਉਂਕਿ ਪੰਜਾਬ ਦੀ ਸਰਕਾਰ ਨੇ ਲੋਕਾਂ ਨੂੰ ਸਹੂਲਤਾਂ ਦੇਣ ਵਾਸਤੇ ਪੰਜਾਬ ਦੀ ਸਰਕਾਰ ਨੇ ਲੋਕਾਂ ਦੇ ਮਸਲੇ ਹੱਲ ਕਰਨ ਵਾਸਤੇ ਜਿਹੜਾ ਉਹਨਾਂ ਨੂੰ ਜੇਕਰ ਡਿਪਟੀ ਕਮਿਸ਼ਨਰ ਲਾਇਆ ਹੈ ਤਾਂ ਫਿਰ ਉਹ ਲੋਕਾਂ ਦੀਆਂ ਸਮੱਸਿਆਵਾਂ ਦਾ ਹੱਲ ਕਰਨ ਦੀ ਬਜਾਏ ਉਲਟਾ ਜਿਹੜਾ ਹੈਗਾ ਉਹ ਲੋਕਾਂ ਨੂੰ ਪਰੇਸ਼ਾਨ ਕਰ ਰਹੀ ਹੈ ਉਹ ਲੋਕਾਂ ਨੂੰ ਕਈ ਤਰ੍ਹਾਂ ਦੇ ਜਿਹੜਾ ਹੈਗਾ ਉਹ ਸਮੱਸਿਆਵਾਂ ਦੇ ਵਿੱਚ ਖੁਦ ਪਾ ਰਹੀ ਹੈ ਇਸ ਕਰਕੇ ਪੱਤਰਕਾਰਾਂ ਨੇ ਇੱਕ ਸਾਂਝਾ ਸਰਬਸੰਤੀ ਦੇ ਨਾਲ ਫੈਸਲਾ ਕੀਤਾ ਹੈ ਜ਼ਿਲ੍ਹਾ ਫਾਜ਼ਿਲਕਾ ਦੇ ਪੂਰੇ ਸਮੁੱਚੇ ਪੱਤਰਕਾਰਾਂ ਨੇ ਕਿ ਅਸੀਂ ਜਿਹੜਾ ਆਪਣਾ ਵਿਰੋਧ ਅਸੀਂ ਸੀਐਮ ਸਾਹਿਬ ਦਾ ਬਿਲਕੁਲ ਵਿਰੋਧ ਨਹੀਂ ਕਰਾਂਗੇ ਪਰ ਆਪਣਾ ਪੱਤਰਕਾਰਾਂ ਦਾ ਡੀਸੀ ਦੇ ਅੜੀਏ ਰਵਈਏ ਦਾ ਜਿਹੜਾ ਵਿਰੋਧ ਹੈ ਉਹ ਸੀਐਮ ਸਾਹਿਬ ਕੋਲ ਅਸੀਂ ਦਰਜ ਕਰਾਵਾਂਗੇ ਅਸੀਂ ਇਹ ਵੀ ਨੋਟਿਸ ਚ ਲਿਆਵਾਂਗੇ ਕਿ ਜਿਹੜੇ ਸਾਡੇ ਜ਼ਿਲ੍ਹਾ ਫਾਜ਼ਿਲਕਾ ਨਾਲ ਸੰਬੰਧਿਤ ਹਲਕੇ ਦੇ ਵਿਧਾਇਕ ਨੇ ਉਹ ਇਸ ਦਾ ਨੋਟਿਸ ਲੈਣ ਜੇਕਰ ਪ੍ਰਵੇਖ ਵਿੱਚੋਂ ਇਸ ਗੱਲ ਦਾ ਨੋਟਿਸ ਨਹੀਂ ਲੈਣਗੇ ਤਾਂ ਸਮੂਹ ਪੱਤਰਕਾਰ ਭਾਈਚਾਰਾ ਉਹਨਾਂ ਪ੍ਰਤੀ ਵੀ ਆਪਣੀ ਨਵੀਂ ਰਣਨੀਤੀ ਤਿਆਰ ਕਰਨ ਲਈ ਮਜਬੂਰ ਹੋਵੇਗਾ ਇਸ ਲਈ ਸੀਐਮ ਸਾਹਿਬ ਮੰਡੀ ਅਰਨੀ ਵਾਲਾ ਦੇ ਵਿੱਚ ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚ ਜਿੱਥੇ ਵੀ ਆਉਣਗੇ ਡੀਸੀ ਮੈਡਮ ਦਾ ਜਿਹੜਾ ਅੜੀਏ ਰਵਈਆ ਹੈ ਉਸ ਅੜੀ ਵਾਲੇ ਰਵੱਈਏ ਨੂੰ ਠੀਕ ਕਰਨ ਵਾਸਤੇ ਅੜੀ ਵਾਲੇ ਰਵੱਈਏ ਨੂੰ ਜਿਹੜਾ ਹੈਗਾ ਕਿ ਉਹ ਲੋਕਾਂ ਨੂੰ ਸਹੀ ਪੇਸ਼ ਆਵੇ ਉਹਦੇ ਵਾਸਤੇ ਅੱਜ ਫੈਸਲਾ ਕੀਤਾ ਗਿਆ ਔਰ ਅੱਜ ਇੱਕ ਐ ਫੈਸਲਾ ਵੀ ਕੀਤਾ ਗਿਆ ਕਿ ਪੂਰੇ ਜ਼ਿਲ੍ਹਾ ਫਾਜ਼ਿਲਕਾ ਦੇ ਪੱਤਰਕਾਰਾਂ ਨੂੰ ਇੱਕ ਲੜੀ ਦੇ ਵਿੱਚ ਪਰੋਣ ਵਾਸਤੇ ਇੱਕ ਡਿਸਟ੍ਰਕਟ ਜਿਹੜਾ ਪੱਤਰਕਾਰ ਕਲੱਬ ਜਿਹੜਾ ਹੈਗਾ ਹੈ ਉਹ ਪ੍ਰੈਸ ਕਲੱਬ ਜਿਹੜਾ ਉਹਦਾ ਸੰਗਠਨ ਕੀਤਾ ਗਿਆ ਹੈ ਔਰ ਇਹ ਕਲੱਬ ਜਿਹੜਾ ਹੈ ਹਰ ਵਕਤ ਪੱਤਰਕਾਰਾਂ ਦੇ ਅੰਗ ਸੰਗ ਖੜਨ ਵਾਸਤੇ ਉਹਨਾਂ ਦੇ ਨਾਲ ਖੜੇਗਾ ਔਰ ਅਸੀਂ ਇਹ ਕਹਿਣਾ ਚਾਹੁੰਦੇ ਆ ਕਿ ਸਿਵਲ ਪ੍ਰਸ਼ਾਸਨ ਨੂੰ ਪੁਲਿਸ ਪ੍ਰਸ਼ਾਸਨ ਨੂੰ ਕਿ ਜੇਕਰ ਪੱਤਰਕਾਰਾਂ ਦੀ ਡਿਗਨਿਟੀ ਨੂੰ ਦਾਲ ਆਏਗਾ ਪੱਤਰਕਾਰ ਨੂੰ ਪੱਤਰਕਾਰ ਨਾ ਸਮਝੇਗਾ ਲੋਕਤੰਤਰ ਦਾ ਚੌਥਾ ਸਾਮਾ ਪੱਤਰਕਾਰ ਫਿਰ ਹੁਣ ਪੱਤਰਕਾਰ ਬਰਦਾਸ਼ਤ ਨਹੀਂ ਕਰਨਗੇ ਕਿਸੇ ਵੀ ਕੀਮਤ ਤੇ ਕਿ ਜਿਸ ਤਰ੍ਹਾਂ ਪਹਿਲਾਂ ਵੀ ਇੱਥੇ ਡਿਪਟੀ ਕਮਿਸ਼ਨ ਰਹਿ ਕੇ ਗਏ ਨੇ 2011 ਤੋਂ ਜਿਲ੍ਹਾ ਫਾਜ਼ਿਲਕਾ ਜਿਹੜਾ ਬਣਿਆ ਹੋਇਆ ਹੈ ਅੱਜ ਤੱਕ ਕਿਸੇ ਵੀ ਡੀਸੀ ਨਾਲ ਕਿਸੇ ਵੀ ਅਫੀਸਰ ਦੇ ਨਾਲ ਇਸ ਤਰ੍ਹਾਂ ਦਾ ਜਿਹੜਾ ਵਿਹਾਰ ਹੈ ਉਹ ਪੱਤਰਕਾਰਾਂ ਨੂੰ ਸਾਹਮਣਾ ਨਹੀਂ ਕਰਨਾ ਪਿਆ ਪਰ ਇਹ ਪਹਿਲੀ ਮੈਡਮ ਸਾਹਿਬਾ ਹੈ ਕਿ ਜਿਹੜੀ ਪੱਤਰਕਾਰਾਂ ਨੂੰ ਗਲਤ ਪੇਸ਼ ਆ ਰਹੀ ਹੈ ਇਸ ਦੇ ਨਤੀਜੇ ਵੀ ਉਹਨੂੰ ਜਿਹੜੇ ਪਵਿੱਖ ਦੇ ਵਿੱਚ ਉਹ ਮਾਰੇ ਪੁੱਟਦੇ ਪੈਣਗੇ ਇਹਦੇ ਜਿਹੜੇ ਅਰ ਦਫਤਰ ਦੇ ਵਿੱਚ ਜਿਸ ਤਰ੍ਹਾਂ ਦਾ ਜਿਹੜਾ ਕੁਝ ਚੱਲ ਰਿਹਾ ਸਾਰਾ ਚੋਰ ਬਜਾਰੀ ਚੱਲ ਰਹੀ ਹੈ ਰਿਸ਼ਤ ਖੋਰੀ ਚੱਲ ਰਹੀ ਹੈ ਉਹਨੂੰ ਵੱਡੇ ਪੱਦਰ ਤੇ ਪਹਿਲਾਂ ਵੀ ਪੱਤਰਕਾਰ ਜਿਹੜੇ ਨੰਗਾ ਕਰ ਰਹੇ ਨੇ ਪਰ ਹੁਣ ਵੱਡੇ ਪੱਦਰ ਤੇ ਨੰਗਾ ਕਰਨਗੇ ਕਿ ਕਿਸ ਤਰ੍ਹਾਂ ਜਿਹੜੇ ਇੱਥੇ ਉਹ ਕਾਲੇ ਤੰਦੇ ਹੋ ਰਹੇ ਨੇ ਸੋ ਅਸੀਂ ਸੀਐਮ ਸਾਹਿਬ ਦੇ ਕੋਲ ਆਪਣਾ ਜਿਹੜਾ ਸੂ ਪੱਤਰਕਾਰ ਉਹ ਰੋ ਦਰਜ ਕਰਾਂਗੇ